ਵੀ ਉਹਨਾਂ ਨੂੰ ਇੰਨੀ ਖੁਰਾਕ ਹੀ ਤੇ ਪਚ ਜਾਂਦੀ ਸੀ, ਐਡੀਆਂ ਤਗੜੀਆਂ ਖੁਰਾਕਾਂ ਵਾਲੇ। ਕਈ ਅੱਜ ਸਵਾਲ ਕਰਦੇ ਆ ਵੀ ਇਦਾਂ ਤੇ ਹੋ ਹੀ ਨਹੀਂ ਸਕਦਾ, ਇੰਨੀ ਇੰਨੀ ਖੁਰਾਕ, ਇੰਨਾ ਇੰਨਾ ਦਮ, ਏਦਾਂ ਕਿੱਦਾਂ ਹੋ ਸਕਦਾ? ਆਹ ਗੱਲਾਂ ਅਸੀਂ ਕਰਦੇ ਆ। ਅਸੀਂ ਆਪਣੇ ਬੁੱਢਿਆਂ ਵੱਲ, ਬਾਬਿਆਂ ਵੱਲ ਵੇਖੀਏ ਨਾ, ਵੱਡਿਆਂ ਵੱਲ ਵੇਖੀਏ, ਕਿੱਡੀ ਖੁਰਾਕ ਸੀ ਤੇ ਕਿੱਡਾ ਬਲ ਸੀ। ਅੱਜ ਕੱਲ੍ਹ ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਦੇਸੀ ਘਿਓ ਨਹੀਂ ਪਚਦਾ, ਚਮਚਾ ਨਹੀਂ ਪਚਦਾ, ਮੈਦਾਨ ਲਵਾ ਜਾਂਦਾ। ਫਿਰ ਉਹਨਾਂ ਬੰਦਿਆਂ ਨੇ ਉਹਨਾਂ ਦੀ ਗੱਲ ਕਰਨੀ ਹੈ। ਅਜੇ ਵੀ ਅਜੇ ਵੀ ਇਦਾਂ ਦੇ ਬਜ਼ੁਰਗ ਹੈਗੇ ਆ, ਆਪਣੇ ਸਮੇਂ ਤੇ ਇਹੋ ਇਹੋ ਜਿਹੇ ਕੰਮ ਕੀਤੇ ਹੋਣ ਦੇ, ਭਾਵੇਂ ਜਿੰਮ ਲਾਉਣ ਵਾਲੇ ਵੀ ਬੰਦੇ ਹੋਣ ਤੇ ਉਹਨਾਂ ਕੋਲ ਇਹੋ ਜਿਹੇ ਕੰਮ ਨਹੀਂ ਹੋਣੇ। ਬੁੱਢਿਆਂ ਨੇ ਇਹੋ ਜਿਹੇ ਕੰਮ ਕੀਤੇ ਆ, ਬਲ ਵਾਲੇ, ਜ਼ੋਰ ਵਾਲੇ, ਖੁਰਾਕਾਂ ਤਗੜੀਆਂ ਸੀ। ਹੁਣ ਕਿਸੇ ਨੂੰ ਕੀ ਪਤਾ, ਦੁੱਧ ਕਿਸੇ ਨੂੰ ਲੰਘਦਾ ਨਹੀਂ, ਦਹੀਂ ਕਿਸੇ ਨੂੰ ਲੰਘਦਾ ਨਹੀਂ, ਘਿਓ ਨਹੀਂ ਲੰਘਦਾ। ਕਿੰਨਾ ਤੇ ਲੱਗੇ ਬਰਗਰਾਂ ਪੀਜ਼ਿਆਂ ਤੇ, ਮੂੰਹ ਦਾ ਸਵਾਦ ਆ ਨਾ ਵੀ ਫਿਰ ਉਹਨਾਂ ਚੀਜ਼ਾਂ ਤੇ ਲੱਗ ਗਏ, ਫਿਰ ਉਹਨਾਂ ਵਰਗੀ ਸੋਚ। ਜੇ ਬਰਗਰ ਪੀਜ਼ੇ ਖਾਣ ਤੇ ਲੱਗ ਗਏ, ਬਰਗਰ ਪੀਜ਼ਿਆਂ ਵਰਗੀ ਸੋਚ ਹੋ ਜਾਣੀ, ਬਰਗਰ ਪੀਜ਼ਿਆਂ ਵਰਗੇ ਸਰੀਰ ਹੋ ਜਾਣਾ। ਜਿੱਦਾਂ ਉਹ ਫੁੱਲੇ ਹੁੰਦੇ, ਇਹ ਵੀ ਫੁੱਲ ਜਾਣਾ। ਤੇ ਫੁੱਲੇ ਨੇ ਕੀ ਕਰਨਾ? ਫੁੱਲੇ ਦਾ ਤੇ ਫਿਰ ਦਬਕਾ ਹੀ ਆ, ਡਰਾਵਾ ਹੀ ਆ ਵੀ ਨਿਆਣਿਆਂ ਤੇ ਪਾਲੋ ਜਿੰਨਾ, ਪਰ ਬਲ ਵਾਲੀ ਗੱਲ ਨਹੀਂ ਹੁੰਦੀ। ਫਿਰ ਉਹਨਾਂ ਦੀ ਤਗੜੀ ਤਾਕਤ ਸੀ। ਐਲਕਾਰ ਸੱਦਿਆ।